ਮੇਰਾ ਮਾਂ ਪਿਓ ਡੈਥ ਹੋ ਚੁੱਕੀ ਆ। ਆ ਦਾਦੀ ਵਿਚਾਰੀ ਲੋਕਾਂ ਦੇ ਘਰਾਂ ਦੇ ਕੰਮ ਕਰ ਕਰਕੇ ਇਸ ਉਮਰੇ ਵਿਚਾਰੀ ਤੇ ਇਹਨਾਂ ਦਾ ਪਾਲਣ ਪੋਸ਼ਣ ਕਰਦੀ ਆ।
ਮਾਂ ਪਿਓ ਮਰ ਗਿਆ, ਮੈਂ ਦਾਦੀ ਹੈਗੀ, ਮੈਂ ਛੋਟੇ ਛੋਟੇ ਪਾਲੇ। ਨਸ਼ਾ ਕਰਦਾ ਮੈਂ, ਤਾਂ ਕਰਕੇ ਮੈਂ ਕਿਹਾ।
ਕੀ ਮਾਤਾ ਜੀ ਤੁਹਾਡੇ ਮਤਲਬ ਕਿ ਤੁਸੀਂ ਇਹ ਨਸ਼ਾ ਕਰਦਾ?
ਹਾਂਜੀ।
ਤੁਹਾਨੂੰ ਤੰਗ ਕਰਦਾ?
ਹਾਂਜੀ, ਪੈਸਾ ਧੇਲਾ ਮੰਗਦਾ, ਹੋਰ ਛੋਟੇ ਛੋਟੇ ਪਾਲੇ ਮੈਂ, ਮਾਂ ਪਿਓ ਮਰ ਗਿਆ ਛੋਟੇ ਹੁੰਦੇ ਨੇ, ਇਹਨਾਂ ਨੂੰ ਵੀ ਪਤਾ ਹੈ।
ਜੀ। ਛੋਟੇ
ਨਹੀਂ।
ਤੇ ਤੂੰ ਨਸ਼ਾ ਛੱਡਣਾ ਚਾਹੁੰਦਾ ਤਾਂ ਆਪਣੀ ਦਾਦੀ ਦਾ, ਦਾਦੀ ਤੇਰੀ ਗਈ ਹੈ ਕਮਲ ਸਾਹਿਬ, ਉਹਨਾਂ ਕੋਲ ਗਏ ਹੈ ਕੌਂਸਲ ਸਾਹਿਬ ਕੋ, ਇਹਨਾਂ ਨੇ ਅਪਰੋਚ ਕੀਤੀ ਹੈ ਕਿ ਤੇਰਾ ਇਲਾਜ ਕਰਵਾਇਆ ਜਾਵੇ।
ਹਾਂ।
ਹੈ ਤੇਰਾ ਪੂਰਾ ਮਨ?
ਹਾਂਜੀ।
ਚਲੋ ਠੀਕ।
ਮੈਂ ਕੌਂਸਲਰ ਨਹੀਂ ਆ, ਮੈਂ ਤੇ ਇਹਨਾਂ ਦੇ ਹੱਥਾਂ 'ਚ ਮੈਂ ਪਲਿਆ ਵਾਂ।
ਮੇਰੇ ਪੁੱਤਰ ਮਹਾਰਾਜ ਤੰਦਰੁਸਤੀ ਦੇਵੇ। ਹਾਂ।
ਅਸੀਂ ਹੈਪੀ ਜੀ ਕੌਂਸਲਰ ਨਹੀਂ ਆ, ਅਸੀਂ ਇਹਨਾਂ ਦੇ ਸੇਵਾਦਾਰ ਆ, ਸਾਡੀ ਮਾਂ ਵਾ। ਅਸੀਂ ਇਹਨਾਂ ਦੇ ਮੁਹੱਲਿਆਂ 'ਚ ਹੀ ਜੰਮੇ ਪਲੇ ਆ, ਇਹਨਾਂ ਨੇ ਸਾਨੂੰ ਵੱਡੇ ਕੀਤਾ। ਪਸ਼ਮੀ ਗਵਾਲ ਮੰਡੀ ਦਾ ਮੈਂ ਮੇਰਾ ਜੰਮਪਲ ਆ। ਇਹ ਸਾਡੀ ਮਾਤਾ ਜੀ ਸੀ, ਇਹਨਾਂ ਦੇ ਹੱਥਾਂ ਜਵਾਨ ਹੋਏ ਆ। ਇਹ ਰੋਂਦੇ ਕੁਰਲਾਉਂਦੇ ਮੇਰੇ ਇੱਕ ਰਾਮਦੀਪ ਰੋਡ ਤੇ ਆਫਿਸ ਵੀ ਆ, ਇੱਕ ਇੱਥੇ ਵੀ ਆ, ਇੱਕ ਹੋਰ ਵੀ ਆ ਮੇਰਾ ਆਫਿਸ। ਮਾਤਾ ਜੀ ਮੈਨੂੰ ਆਏ ਨੇ ਦੋ ਤਿੰਨ ਦਿਨ ਮੈਨੂੰ ਮਿਲ ਮਿਲ- ਮਿਲਣਾ ਚਾਹੁੰਦੇ ਸੀ। ਅੱਜ ਅਚਾਨਕ ਮਾਤਾ ਜੀ ਨਾਲ ਮੇਰਾ ਇਸ ਰਾਤ ਦੇ ਸਮੇਂ ਮੇਲ ਹੋਇਆ ਤੇ ਮਾਤਾ ਜੀ ਕਹਿੰਦੇ ਮੇਰਾ ਪੋਤਰਾ ਬੜਾ ਤੰਗ ਪਰੇਸ਼ਾਨ ਕਰਦਾ ਵਾ, ਤੇ ਅੱਜ ਅਸੀਂ ਇਹਨੂੰ ਸੈਂਟਰ ਵੀਰ ਨੂੰ ਲੈ ਕੇ ਚੱਲੇ ਆ। ਇੰਨਾ ਜਵਾਨ ਆ, ਵੀਹਾਂ ਬਾਈਆਂ ਸਾਲਾਂ ਦੇ ਪੱਚੀ ਸਾਲ ਦੀ ਉਮਰ।
ਹਾਂ, ਵੇਖ ਲਓ ਧਰਤੀ ਪਾਣੀ ਚ ਕਿੰਨੀ।
ਕਿੰਨੀ ਉਮਰ ਮਾਤਾ ਜੀ ਦੀ? ਇਹਦੀ ਉਮਰ ਕਿੰਨੀ ਆ? ਮੇਰਾ ਮਾਂ ਪਿਓ ਡੈਥ ਹੋ ਚੁੱਕੀ ਆ। ਆ ਦਾਦੀ ਵਿਚਾਰੀ ਲੋਕਾਂ ਦੇ ਘਰਾਂ ਦੇ ਕੰਮ ਕਰ ਕਰਕੇ ਇਸ ਉਮਰੇ ਵਿਚਾਰੀ ਤੇ ਇਹਨਾਂ ਦਾ ਪਾਲਣ ਪੋਸ਼ਣ ਕਰਦੀ ਆ। ਪਰ ਇਹ ਮੇਰਾ ਵੀਰ ਇਹਨਾਂ ਨਸ਼ੇ ਦੇ ਵਿੱਚ ਵੜ ਚੁੱਕਾ, ਦਲਦਲ ਚ ਵੜ ਚੁੱਕਾ, ਦਲਦਲ ਆ ਨਸ਼ੇ ਦੀ। ਘਰ ਦਾ ਸਮਾਨ, ਘਰ ਦੀ ਹਰ ਚੀਜ਼ ਵੇਚ ਚੁੱਕਾ, ਘਰ ਕੁਛ ਨਹੀਂ ਆ। ਆਹ ਨਿੱਕੇ ਨਿੱਕੇ ਬੱਚੇ ਆ, ਹਾਲਾਤ ਵੇਖੋ। ਤੇ ਮੈਂ ਖਾਸ ਕਰਕੇ ਇਸ ਭਰਾ ਦਾ ਨਾ ਮਾਤਾ ਜੀ ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਦਾ, ਹੇ ਮੇਰੇ ਪ੍ਰਮਾਤਮਾ, ਇਸ ਭਰਾ ਵਰਗੇ ਨਾ ਹਰ ਕਿਸੇ ਨੂੰ ਧੀ ਪੁੱਤ ਦੇ ਸਾਡਾ ਬੜਾ ਸਾਥ ਦਿੰਦਾ।
ਆ ਬੱਚਾ ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਢੇ ਦਸ ਵਜੇ ਰਾਤ ਦੇ ਵੇਖ ਲਓ, ਫਿਰ ਵੀ ਸਾਢੇ ਦਸ ਵਜੇ ਰਾਤ ਤੋਂ ਹੀ ਆਏ ਤੇ ਫਿਰ ਇਹਨਾਂ ਨੇ ਉਸ ਲਈ ਆ ਗਏ ਨਹੀਂ। ਕੌਣ ਹੁੰਦਾ ਹੁੰਦਾ ਕੋਈ ਸੋਚੋ ਕੋਈ ਕਰਦਾ ਕਿਸੇ ਨੇ ਤਾਂ ਪੈਸੇ ਕਿਸੇ ਨੇ ਲਾਣੇ ਆ, ਕੋਈ ਇਲਾਜ ਕਰਾਉਂਦਾ, ਫਿਰ ਵੀ ਇਹਨਾਂ ਦਾ ਧੰਨਵਾਦ ਆ, ਸਾਰੀ ਸੰਸਥਾ ਜੁੜੀ ਆ ਤੇ ਕੋਈ ਇਹਨਾਂ ਨੇ ਕਰਕੇ ਇਹਨਾਂ ਨੇ ਪੈਸੇ ਤੁਹਾਡੇ ਫਿਰ ਬੱਚੇ ਤੁਹਾਡੇ ਦਾ ਇਲਾਜ ਕਰਵਾਉਣਾ ਆ ਕੇ।
ਅਸੀਂ ਹਲੇ
ਹੁਣ ਤੂੰ ਕੰਮ ਕਰਨਾ ਵਾ, ਕੀ ਕਰਨਾ?
ਕੰਮ ਕਰਨਾ ਹੈ।
ਬੰਦਾ ਬਣੇਗਾ।
ਹਾਂਜੀ।
ਚਲ ਕੰਮ ਤੇ ਮੈਂ ਲਵਾਉਂਗਾ। ਚਲੋ ਚੱਲੀਏ, ਉਹ ਕੱਪੜੇ।